ਨੀਚੇ ਸ਼ਾਇਦ ਕੋਈ ਕਮਰੇ ਸੀ ਜਿੱਥੇ ਪਾਠ ਚੱਲ ਰਿਹਾ ਸੀਗਾ, ਸ਼੍ਰੀ ਅਖੰਡ ਪਾਠ। ਸ਼੍ਰੀ ਅਖੰਡ ਪਾਠ ਸਾਹਿਬ ਜਿੱਥੇ ਚੱਲ ਰਿਹਾ ਹੋਵੇ, ਉੱਥੇ ਹੋਰ ਕੋਈ ਦੂਜੀ ਮਰਿਆਦਾ ਨਹੀਂ, ਦੂਜੀ ਨਹੀਂ ਫੰਕਸ਼ਨ ਹੁੰਦਾ, ਦੂਜੀ ਰਸਮ ਨਹੀਂ ਕੀਤੀ ਜਾਂਦੀ ਕੋਈ ਵੀ।
ਅੱਛਾ।
ਉਹਨਾਂ ਨੇ ਉੱਥੇ ਜਾ ਕੇ ਉੱਥੇ ਬੈਠ ਕੇ ਚੱਲਦੇ ਅਖੰਡ ਪਾਠ ਵਿੱਚੋਂ ਹੁਕਮਨਾਮਾ ਜਿਹੜਾ ਚੱਲਿਆ ਸੀ ਉਹ ਸੁਣਿਆ, ਸੁਣ ਕੇ ਤੇ ਉੱਥੇ ਉਹਨਾਂ ਨੂੰ ਦਸਤਾਰ ਦੇ ਦਿੱਤੀ। ਬਿਲਕੁਲ ਹਰ ਇੱਕ ਨੇ ਉਹ ਤਸਵੀਰ ਦੇਖੀ, ਤੁਸੀਂ ਵੀ ਦੇਖੀ ਹੋਣੀ।
ਜੀ ਜੀ।
ਪ੍ਰਕਾਸ਼ ਨਹੀਂ ਸੀਗਾ। ਇਹਦਾ ਮਤਲਬ ਬਿਨਾਂ ਪ੍ਰਕਾਸ਼ ਤੋਂ ਉੱਥੇ ਉਹਨਾਂ ਨੇ ਸਰੋਪੇ ਦਿੱਤੇ ਪੰਜ ਪਿਆਰਿਆਂ ਨੇ ਜਾਂ ਮੈਨੇਜਰ ਨੇ।
ਮੈਨੇਜਰ ਨੇ।
ਤੁਸੀਂ ਇਹਨੂੰ ਮਰਿਆਦਾ ਦੇ ਅਨੁਸਾਰ ਕਹੋਗੇ? ਐਡੀ ਵੱਡੀ ਸ਼ਖਸੀਅਤ ਦੀ ਪਦਵੀ ਜਿਹਨੇ ਉਸ ਮਰਿਆਦਾ ਨੂੰ ਸਾਂਭਣਾ ਹੈ, ਤੇ ਜੇ ਪਹਿਲਾਂ ਹੀ ਉਹ ਮਰਿਆਦਾ ਦਾ ਘਾਣ ਕਰਨਗੇ ਤੇ ਪ੍ਰਚਾਰ ਕਿੱਦਾਂ ਕਰਨਗੇ?
ਬਿਲਕੁਲ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਸਾਰੇ ਮਹਿਸੂਸ ਕਰਦੇ ਹੈ ਕਿ ਇਸ ਕਾਰਵਾਈ ਨੂੰ ਅਸੀਂ ਮਨਜ਼ੂਰ ਨਹੀਂ ਕਰਾਂਗੇ।
ਜੀ।
ਉਹਨਾਂ ਕੋਲ ਇੱਕ ਪਾਵਰ ਹੈ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਉਸ ਮਤੇ ਨੂੰ, ਜਿਹੜਾ ਮਤਾ ਇਹਨਾਂ ਨੇ ਕੀਤੇ ਦੋ ਮਤੇ, ਗਿਆਨੀ ਹਰਪ੍ਰੀਤ ਸਿੰਘ ਜੀ ਵਾਲਾ, ਗਿਆਨੀ ਰਘਬੀਰ ਸਿੰਘ ਜੀ ਤੇ ਗਿਆਨੀ ਸੁਲਤਾਨ ਸਿੰਘ ਜੀ ਵਾਲਾ, ਉਹ ਮਤੇ ਰੱਦ ਕਰਾਉਣ ਵਾਸਤੇ ਸਾਰੇ ਮੈਂਬਰ ਸਾਹਿਬਾਨਾਂ ਦੇ ਅਸੀਂ ਘਰ ਘਰ ਜਾਵਾਂਗੇ, ਉਹਨਾਂ ਨੂੰ ਅਸੀਂ ਨਾਲ ਲਵਾਂਗੇ ਤੇ ਉੱਥੇ ਅਸੀਂ ਰੱਦ ਕਰਾਉਣ ਵਾਸਤੇ ਮਤਾ ਲੈ ਕੇ ਆਵਾਂਗੇ।
ਜੀ, ਹਾਂਜੀ, ਜੀ, ਸਤਿ ਸ਼੍ਰੀ ਅਕਾਲ, ਅਕਾਲ ਚੈਨਲ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਪ੍ਰੀਤ ਕੌਰ। ਜਿੱਦਾਂ ਕਿ ਤੁਸੀਂ ਜਾਣਦੇ ਹੋ ਜੀ ਕਿ ਬੀਤੇ ਦਿਨਾਂ ਤੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦੀ ਤਾਜਪੋਸ਼ੀ ਨੂੰ ਲੈ ਕੇ ਜਿੱਥੇ ਪੰਥ ਦੇ ਵਿੱਚ ਵੱਡਾ ਰੋਹ ਪਾਇਆ ਜਾ ਰਿਹਾ ਸੀ, ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਅੱਜ ਦੇ ਦਿਨ ਜੋ ਤਾਜਪੋਸ਼ੀ ਹੋਣੀ ਹੈ ਉਸ ਦਾ ਵਿਰੋਧ ਕੀਤਾ ਜਾਏਗਾ। ਹਾਲਾਂਕਿ ਇੱਥੇ ਨਿਹੰਗ ਜਥੇਬੰਦੀਆਂ, ਜਿੱਥੇ ਬਾਬਾ ਬਲਬੀਰ ਸਿੰਘ 96 ਕਰੋੜੀ ਹੋਰਾਂ ਦੇ ਵੱਲੋਂ ਬਕਾਇਦਾ ਐਲਾਨ ਵੀ ਕੀਤਾ ਗਿਆ, ਸਿੱਖ ਸੰਗਤ ਨੂੰ ਅਪੀਲ ਵੀ ਕੀਤੀ ਗਈ ਸੀ ਕਿ ਤਾਜਪੋਸ਼ੀ ਜਿਸ ਦਾ ਸਮਾਂ ਪਹਿਲਾਂ 10 ਵਜੇ ਨਿਰਧਾਰਿਤ ਕੀਤਾ ਗਿਆ ਸੀ ਕਿ ਉੱਥੇ ਪਹੁੰਚ ਕੇ ਜਿਹੜਾ ਹੈ ਸਿੱਖ ਸੰਗਤ ਵਿਰੋਧ ਕਰੇ, ਪਰ ਜੋ ਅੱਜ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ, ਉਹਨਾਂ ਤਸਵੀਰਾਂ ਨੇ ਆਮ ਸੰਗਤ ਨੂੰ ਹੈਰਾਨ ਕਰ ਦਿੱਤਾ ਕਿ ਆਖਿਰ ਕਿਸ ਤਰੀਕੇ ਦੇ ਨਾਲ ਅੰਮ੍ਰਿਤ ਵੇਲੇ ਹੀ ਕਰੀਬ 2:30 ਵਜੇ ਜਿਹੜੀ ਹੈ ਉਹਨਾਂ ਦੀ ਤਾਜਪੋਸ਼ੀ ਜਿਹੜੀ ਹੈ ਉਹ ਕਰ ਦਿੱਤੀ ਜਾਂਦੀ ਹੈ। ਸੋ ਸਾਰੇ ਮਾਮਲੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਫੋਨ ਕਾਲ ਤੇ ਮੌਜੂਦ ਨੇ ਬੀਬੀ ਜਗੀਰ ਕੌਰ ਹੋਰੀ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ। ਸਵਾਗਤ ਹੈ ਬੀਬੀ ਜੀ ਅਕਾਲ ਚੈਨਲ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਸੋ ਜਿਸ ਵੇਲੇ ਮੈਨੂੰ ਲੱਗਦਾ ਤੁਸੀਂ ਵੀ ਇਹ ਤਸਵੀਰਾਂ ਦੇਖੀਆਂ ਹੋਣਗੀਆਂ, ਮੈਂ ਜ਼ਰੂਰ ਜਾਣਨਾ ਚਾਹੂੰਗੀ ਕਿ ਇੱਕ ਸਿੱਖ ਹੋਣ ਦਾ ਨਾਤੇ ਜਾਂ ਖਾਸ ਕਰਕੇ ਤੁਸੀਂ ਸ਼੍ਰੋਮਣੀ ਕਮੇਟੀ ਦੇ ਵੱਡੇ ਅਹੁਦੇ ਤੇ ਰਹੇ, ਤੇ ਉਸ ਵੇਲੇ ਤੁਸੀਂ ਕੀ ਮਹਿਸੂਸ ਕੀਤਾ ਇਸ ਤਾਜਪੋਸ਼ੀ ਨੂੰ ਜਾਂ ਤਸਵੀਰਾਂ ਨੂੰ ਦੇਖ ਕੇ?
ਮੈਂ ਤੇ ਜੀ ਕਾਰਵਾਈ ਬਾਰੇ ਸੁਣ ਕੇ ਹੀ ਬੜੀ ਹੈਰਾਨ ਤੇ ਪਰੇਸ਼ਾਨ ਹੋਈ, ਕਿਉਂਕਿ ਸਾਡੀ ਮਰਿਆਦਾ ਜਿਹੜੀ ਹੈ ਉਹਦਾ ਵੱਡਾ ਘਾਣ ਹੋਇਆ ਇੱਕ ਕਿਸਮ ਦਾ। ਜਦੋਂ ਅਸੀਂ ਇਹ ਐਲਾਨ ਕੀਤਾ ਕਿ ਕੱਲ ਨੂੰ ਅਸੀਂ ਉਹਨਾਂ ਨੂੰ ਸੇਵਾ ਸੰਭਾਲਾਂਗੇ ਪਹਿਲਾਂ ਤਾਜਪੋਸ਼ੀ ਲਿਖਣਾ ਹੀ ਗਲਤ ਸੀਗਾ, ਸੇਵਾ ਸੰਭਾਲਣੀ ਸੀ।
ਜੀ,
ਤੁਸੀਂ ਉਦੋਂ ਸਮਾਂ ਦਿੱਤਾ ਹੋਇਆ ਤੇ ਤੁਸੀਂ ਫਿਰ ਉਹ ਚੋਰੀ ਕਰਨ ਦੀ ਕੀ ਲੋੜ ਸੀ ਜਾਂ ਤੜਕੇ ਕਰਨ ਦੀ ਕੀ ਲੋੜ ਸੀ? ਜੇ ਤੁਸੀਂ ਕਰਨਾ ਸੀ ਫਿਰ ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਸਾਹਮਣੇ ਕਰਦੇ
ਜੀ,
ਕਿਉਂਕਿ ਉਹ ਮਹਾਨ ਰੁਤਬਾ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਾਂ ਕੇਸਗੜ੍ਹ ਸਾਹਿਬ ਦੇ ਜਥੇਦਾਰ ਦਾ, ਇਹ ਪੰਥ ਪ੍ਰਵਾਨਿਤ ਹੋਣਾ ਚਾਹੀਦਾ ਹੈ। ਸਾਡੀ ਇੱਕ ਮਰਿਆਦਾ ਰਹੀ ਹੈ ਕਿਸੇ ਵੀ ਤਖਤ ਤੇ ਜਥੇਦਾਰ ਨੂੰ ਜਾਂ ਸਿੰਘ ਸਾਹਿਬ ਨੂੰ ਜਦੋਂ ਅਸੀਂ ਜ਼ਿੰਮੇਵਾਰੀ ਸੌਂਪਦੇ ਹਾਂ ਤੇ ਅਸੀਂ ਸਿੱਖ ਜਥੇਬੰਦੀਆਂ ਨੂੰ, ਅਸੀਂ ਸੰਪਰਦਾਵਾਂ ਨੂੰ ਆਵਾਜ਼ ਮਾਰਦੇ ਵੱਖ-ਵੱਖ ਜਥੇਬੰਦੀਆਂ ਨੂੰ ਆਵਾਜ਼ ਮਾਰਦੇ।
ਮਾਰਦੇ,
ਉਹਦਾ ਕਾਰਨ ਕੀ ਹੁੰਦਾ? ਉਹਦਾ ਕਾਰਨ ਹੁੰਦਾ ਕਿ ਇਹ ਜਥੇਦਾਰ ਸਾਹਿਬ, ਇਹ ਸਿੰਘ ਸਾਹਿਬ ਜਿਹੜੇ ਆ, ਇਹ ਸਰਵ ਪ੍ਰਵਾਨਿਤ ਜਿਹੜਾ ਕੌਮ ਦੇ ਬਣ ਗਏ। ਇਸ ਕਰਕੇ ਇਹ ਇੱਕ ਮਰਿਆਦਾ ਸਾਡੀ ਰਹੀ ਹੈ।
ਬਿਲਕੁਲ।
ਦੂਜੀ ਗੱਲ ਕਿ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਵਿੱਚ, ਉਹਦੇ ਤਾਬਿਆਂ ਵਿੱਚ ਬੈਠ ਕੇ ਸਾਰਾ ਕਾਰਜ ਹੁੰਦਾ ਹੈ। ਅੱਗੇ ਚੱਲ ਪਓ ਤੇ ਸਭ ਤੋਂ ਪਹਿਲੀ ਦਸਤਾਰ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ ਹੈੱਡ ਗ੍ਰੰਥੀ ਸ਼੍ਰੀ ਦਰਬਾਰ ਸਾਹਿਬ। ਸ਼ੁਰੂ ਤੋਂ ਪਰੰਪਰਾ ਵੀ ਤੇ ਮਰਿਆਦਾ ਸਾਡੀ ਚੱਲਦੀ ਆ ਰਹੀ ਹੈ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਹੈ ਕਿ ਸ਼੍ਰੀ ਦਰਬਾਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਜਿਹੜੇ ਹੈ ਇਹ ਬਾਬਾ ਬੁੱਢਾ ਜੀ ਹੋਏ, ਜਿਨ੍ਹਾਂ ਨੇ ਗੁਰੂ ਸਾਹਿਬਾਂ ਨੂੰ ਗੁਰਗੱਦੀਆਂ
ਬਖਸ਼ਿਆ।
ਮਤਲਬ ਬਖਸ਼ਿਸ਼ਾਂ ਕੀਤੀ ਲੈਂਦੇ ਸੀ ਤੇ ਬਾਬਾ ਬੁੱਢਾ ਜੀ ਉਹਨਾਂ ਨੂੰ ਮਰਿਆਦਾ ਕਰਦੇ ਸੀ।
ਕਰਦੇ ਸੀਗੇ।
ਹੁਣ ਜਿਹੜੇ ਉਹਦੀ ਥਾਂ ਤੇ ਬੈਠੇ ਹੈ, ਲੋਕਾਂ 'ਚ ਇੰਨੀ ਸ਼ਰਧਾ ਹੁੰਦੀ ਹੈ, ਇੰਨਾ ਸਤਿਕਾਰ ਹੈ, ਇੰਨਾ ਸਨਮਾਨ ਹੈ ਕਿ ਉਹਨੂੰ ਅੱਜ ਵੀ ਉਸੇ ਨਜ਼ਰ ਨਾਲ ਆਪਾਂ ਦੇਖਦੇ ਹਾਂ। ਸਾਡੇ ਨਿਗਾਹ 'ਚ, ਸਾਡੇ ਸਤਿਕਾਰ ਵਿੱਚ ਉਹੀ ਭਾਵਨਾ ਹੁੰਦੀ ਹੈ ਕਿ ਇਹ ਉਹ ਸਥਾਨ ਹੈ ਜਿੱਥੇ ਬਾਬਾ ਬੁੱਢਾ ਜੀ ਨੂੰ ਗੁਰੂ ਅਰਜਨ ਦੇਵ ਜੀ ਨੇ ਇਸ ਮਹਾਨ ਸ਼ਖਸੀਅਤ ਨੂੰ ਉੱਥੇ ਬਖਸ਼ਿਸ਼ ਕੀਤੀ ਸੀ।
ਜੀ।
ਸੋ ਇਹ ਪਹਿਲੀ ਜਿਹੜੀ ਦਸਤਾਰ ਹੈ ਉਹਨਾਂ ਵੱਲੋਂ ਦਿੱਤੀ ਜਾਂਦੀ ਹੈ। ਦੁੱਖ ਦੀ ਗੱਲ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਹੋਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਥੱਲੇ ਦਰਬਾਰ ਸਾਹਿਬ ਦੀ ਸੇਵਾ ਹੋਵੇ ਤੇ ਉਹਦੀ ਹੈੱਡ ਗ੍ਰੰਥੀ ਵੀ ਉਹਨਾਂ ਨੇ ਲਾਏ ਹੋਣ। ਜਦੋਂ ਉਹਨਾਂ ਨੇ ਜਵਾਬ ਦੇ ਦਿੱਤਾ ਸੀ ਉਹਦਾ ਕੋਈ ਕਾਰਨ ਸੀ। ਕਾਰਨ ਸਮਝਣ ਦੀ ਬਜਾਏ, ਮਰਿਆਦਾ ਦੇਖਣ ਦੀ ਬਜਾਏ ਉਹਨਾਂ ਨੇ ਚੁੱਪ ਚਪੀਤੇ ਬਿਨਾਂ ਕਿਸੇ ਮਰਿਆਦਾ ਤੋਂ ਉਹਨਾਂ ਨੂੰ ਉੱਥੇ ਲਿਜਾ ਕੇ ਤੇ ਜਿੱਥੇ ਨੀਚੇ ਸ਼ਾਇਦ ਕੋਈ ਕਮਰੇ ਸੀ ਜਿੱਥੇ ਪਾਠ ਚੱਲ ਰਿਹਾ ਸੀਗਾ, ਸ਼੍ਰੀ ਅਖੰਡ ਪਾਠ, ਸ਼੍ਰੀ ਅਖੰਡ ਪਾਠ ਸਾਹਿਬ ਜਿੱਥੇ ਚੱਲ ਰਿਹਾ ਹੋਵੇ ਉੱਥੇ ਹੋਰ ਕੋਈ ਦੂਜੀ ਮਰਿਆਦਾ ਨਹੀਂ, ਦੂਜੀ ਨਹੀਂ ਫੰਕਸ਼ਨ ਹੁੰਦਾ, ਦੂਜੀ ਰਸਮ ਨਹੀਂ ਕੀਤੀ ਜਾਂਦੀ ਕੋਈ ਵੀ।
ਅੱਛਾ।
ਉਹਨਾਂ ਨੇ ਉੱਥੇ ਜਾ ਕੇ ਉੱਥੇ ਬੈਠ ਕੇ ਚਲਦੇ ਅਖੰਡ ਪਾਠ ਵਿੱਚੋਂ ਹੁਕਮਨਾਮਾ ਜਿਹੜਾ ਚੱਲਿਆ ਸੀ ਉਹ ਸੁਣਿਆ, ਸੁਣ ਕੇ ਤੇ ਉੱਥੇ ਉਹਨਾਂ ਨੂੰ ਦਸਤਾਰ ਦੇ ਦਿੱਤੀ।
ਫਿਰ ਉਹ ਉੱਪਰ ਆਏ। ਮੇਰਾ ਖਿਆਲ ਹੈ ਸਾਰਿਆਂ ਨੇ ਉਹ ਤਸਵੀਰ ਦੇਖੀ ਹੈ ਕਿ ਉਹਦੇ ਤੇ ਕੋਈ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਸੀਗਾ। ਉੱਪਰ ਜਦੋਂ ਆਏ ਹੈ ਤਖਤ ਤੇ, ਉੱਥੇ ਪ੍ਰਕਾਸ਼ ਨਹੀਂ ਸੀ। ਮੇਰੇ ਖਿਆਲ ਹਰ ਇੱਕ ਨੇ ਉਹ ਤਸਵੀਰ ਦੇਖੀ, ਤੁਸੀਂ ਵੀ ਦੇਖੀ ਹੋਣੀ।
ਜੀ ਜੀ
ਪ੍ਰਕਾਸ਼ ਨਹੀਂ ਸੀਗਾ। ਇਹਦਾ ਮਤਲਬ ਬਿਨਾਂ ਪ੍ਰਕਾਸ਼ ਤੋਂ ਉੱਥੇ ਉਹਨਾਂ ਨੇ ਸਰੋਪੇ ਦਿੱਤੇ ਪੰਜ ਪਿਆਰਿਆਂ ਨੇ ਜਾਂ ਮੈਨੇਜਰ ਨੇ।
ਮੈਨੇਜਰ ਨੇ।
ਔਰ ਤੁਸੀਂ ਇਹਨੂੰ ਮਰਿਆਦਾ ਦੇ ਅਨੁਸਾਰ ਕਹੋਗੇ? ਐਡੀ ਵੱਡੀ ਸ਼ਖਸੀਅਤ ਦੀ ਪਦਵੀ ਜਿਹਨੇ ਉਸ ਮਰਿਆਦਾ ਨੂੰ ਸਾਂਭਣਾ ਹੈ, ਤੇ ਜੇ ਪਹਿਲਾਂ ਹੀ ਉਹ ਮਰਿਆਦਾ ਦਾ ਘਾਣ ਕਰਨਗੇ ਤੇ ਪ੍ਰਚਾਰ ਕਿੱਦਾਂ ਕਰਨਗੇ? ਸੋ ਗੈਰ ਸਿਧਾਂਤਕ, ਗੈਰ ਮਰਿਆਦਾ ਦੇ ਨਾਲ ਜਿਹੜਾ ਕਾਰਜ ਹੋਇਆ, ਉਹਨੂੰ ਅੱਜ ਸਿੱਖ ਕੌਮ ਬਿਲਕੁਲ ਪ੍ਰਵਾਨ ਨਹੀਂ ਕਰ ਰਹੀ ਤੇ ਨਾ ਹੀ ਉਹਦੇ ਉੱਤੇ ਸਿੱਖ ਕੌਮ ਦੇ ਕੋਈ ਵਿਸ਼ਵਾਸ ਰਹਿਣਗੇ। ਅਸੀਂ ਸਮਝਦੇ ਹਾਂ ਕਿ ਜਿਹੜਾ ਇਹਨਾਂ ਨੇ ਉਹ ਕਾਰਜ ਕੀਤਾ, ਬਹੁਤ ਕੌਮ ਨੂੰ ਠੇਸ ਪਹੁੰਚਾਉਣ ਵਾਲੀ ਗੱਲ ਕੀਤੀ।
ਬਿਲਕੁਲ। ਸੋ ਕਿਉਂਕਿ ਜਿੱਥੇ ਸਮਝਣ ਦੀ ਕੋਸ਼ਿਸ਼ ਕੀਤੀ ਜਾਏ ਕਿ ਜਿਸ ਤਰੀਕੇ ਦੇ ਨਾਲ ਉਹ ਐਲਾਨ ਕੀਤਾ ਗਿਆ ਸੀ ਕੱਲ, ਇੱਕ ਪਾਸੇ ਜਾਂ ਇੱਕ ਧੜੇ ਦੇ ਨਾਲ, ਖਾਸ ਕਰਕੇ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਇਹ ਐਲਾਨ ਹੋਇਆ, ਤਾਂ ਉਹਦੇ ਦੂਜੇ ਪਾਸੇ ਜਿੱਥੇ ਸਮੁੱਚਾ ਪੰਥ ਖੜਾ ਸੀ, ਬਹੁਤ ਸਾਰੀਆਂ ਸਿੱਖ ਸੰਪਰਦਾਵਾਂ, ਸਿੱਖ ਜਥੇਬੰਦੀਆਂ, ਵੱਡੀ ਗਿਣਤੀ ਵਿੱਚ ਸਿੱਖ ਸੰਗਤ ਦਾ ਵਿਰੋਧ, ਤਾਂ ਕਿਤੇ ਨਾ ਕਿਤੇ ਜੋ ਉਹਨਾਂ ਨੇ ਤੜਕ ਸਾਰੇ ਤਾਜਪੋਸ਼ੀ ਜਿਹੜੀ ਕਰ ਦਿੱਤੀ ਜਾਂ ਕਹਿ ਲਓ ਜੋ ਅਹੁਦੇ ਤੇ ਉਹਨਾਂ ਨੂੰ ਜਿਹੜਾ ਹੈ ਬਿਰਾਜਮਾਨ ਕਰ ਦਿੱਤਾ, ਤੇ ਇੱਕ ਪਾਸੇ ਜਿਹੜਾ ਪੂਰੀ ਸੰਗਤ ਦਾ ਵਿਰੋਧ ਜਾਂ ਪੂਰੀ ਸੰਗਤ ਦਾ ਜਿਹੜੀ ਰਾਏ ਸੀ, ਕਿਤੇ ਨਾ ਕਿਤੇ ਉਹਨਾਂ ਤੇ ਪੱਲੜਾ ਆਪਣਾ ਜਿਹੜਾ ਉਹਨਾਂ ਨੇ ਭਾਰੀ ਕਰ ਲਿਆ।
ਇੱਥੇ ਸਿਆਸਤ ਭਾਰੀ ਹੋਈ ਜੀ। ਮੈਨੂੰ ਇਹ ਨਹੀਂ ਸਮਝ ਆਈ ਕਿ ਪਹਿਲਾਂ ਵੀ ਸਿੰਘ ਸਾਹਿਬ ਜਿਹੜੇ ਲੱਗੇ ਸੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹੀ ਲਾਏ ਸੀ। ਔਰ ਖਾਸ ਕਰਕੇ ਜਿਹੜੇ ਅੱਜ ਲੀਡਰ ਹੈ ਸ਼੍ਰੋਮਣੀ ਅਕਾਲੀ ਦਲ ਦੇ, ਸਮਝ ਲਓ ਜਿਨ੍ਹਾਂ ਨੇ ਪਹਿਲਾਂ ਲਵਾਏ ਹੈ, ਉਹਨਾਂ ਨੇ ਸੇਵਾ ਸੰਭਾਲੀ ਸੀ ਉਹਨਾਂ ਨੂੰ, ਤੇ ਉਹ 2-3 ਮਹੀਨੇ ਵਿੱਚ ਹੀ ਸਾਰੇ ਗਲਤ ਹੋ ਗਏ।
ਬਿਲਕੁਲ।
2 ਦਸੰਬਰ ਦਾ ਹੁਕਮਨਾਮਾ ਜਿਹੜਾ ਹੋਇਆ, ਹੁਕਮਨਾਮਾ ਮਤਲਬ ਜੋ ਤਫਸੀਲ ਤੋਂ ਸੁਣਾਇਆ ਗਿਆ ਸੀਗਾ, ਸੰਦੇਸ਼, ਆਦੇਸ਼, ਹੁਕਮਨਾਮਾ ਜੋ ਅਗਵਾਈ ਦਿੱਤੀ ਗਈ ਸੀ, ਉਹਦੇ ਵਿਰੋਧ ਵਿੱਚ ਉਸ ਨੂੰ ਮੰਨਣ ਵਾਸਤੇ ਸਾਰੀ ਸੰਗਤ ਤਿਆਰ ਹੈ।
ਬਿਲਕੁਲ।
ਲੇਕਿਨ ਇਹ ਉਹ ਵੀ ਅਕਾਲ ਤਖਤ ਦੇ ਸਾਹਮਣੇ ਖੜੇ ਹੋ ਗਏ ਸ਼੍ਰੋਮਣੀ ਅਕਾਲੀ ਦਲ ਵਾਲੇ, ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਘਰ ਘਰ ਚ ਪਹੁੰਚਾਉਣਾ ਹੈ, ਜਿਨ੍ਹਾਂ ਨੇ ਉਸ ਥਾਂ ਦੇ ਸਿਧਾਂਤ ਨੂੰ ਪਾਲਣਾ ਕਰਨੀ ਹੈ। ਤੇ ਜੇ ਵਾੜ ਹੀ ਖੇਤ ਨੂੰ ਖਾਣ ਲੱਗ ਪਈ ਤੇ ਦੱਸੋ ਸਾਡੀਆਂ ਸੰਸਥਾਵਾਂ ਬਚਣਗੀਆਂ ਕਿੱਦਾਂ?
ਕਿਵੇਂ?
ਤੇ ਔਰ ਅੱਜ ਦੁੱਖ ਦੀ ਗੱਲ ਹੈ ਵੀ ਇਹਨਾਂ ਦੇ ਹੁਕਮ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅੰਤਰਿਮ ਕਮੇਟੀ ਅੱਜ ਆਪਣੇ ਅਸੂਲਾਂ ਨੂੰ ਛੱਡਦੀ ਹੋਈ, ਅੱਜ ਆਪਣੇ ਮਰਿਆਦਾ ਨੂੰ ਛੱਡਦੀ ਹੋਈ ਔਰ ਆਪਣੀ ਜ਼ਿੰਮੇਵਾਰੀ ਛੱਡਦੀ ਹੋਈ ਅੰਤਰਿਮ ਕਮੇਟੀ ਨੇ ਬਹੁਤ ਵੱਡਾ ਜਿਹੜਾ ਇਹ ਗਲਤ ਸਟੈਪ ਚੁੱਕਿਆ। ਕਿਉਂਕਿ ਸਾਰੇ ਮੈਂਬਰ ਜਿਹਨੂੰ ਪੁੱਛ ਰਹੇ ਹੈ, ਈਵਨ ਚੀਫ ਸੈਕਟਰੀ ਨੂੰ ਪੁੱਛਿਆ, ਉਹਨੇ ਵੀ ਬਿਆਨ ਦੇ ਦਿੱਤਾ ਇਹ ਮੰਦਭਾਗਾ, ਗਲਤ ਹੋਇਆ।
ਸਾਡੇ ਐਗਜ਼ੈਕਟਿਵ ਦੇ ਮੈਂਬਰ ਉਹ ਸਾਰੇ ਕਹੀ ਜਾਂਦੇ ਮੰਦਭਾਗਾ ਗਲਤ ਹੋਇਆ। ਇੱਕ, ਦੋ, ਤਿੰਨ ਆਉਣਗੇ ਜਿਹੜੇ ਬੁਲਾਉਂਦੇ ਆ ਜਾਣ ਕੇ। ਸੋ ਜੇ ਉਹ ਵੀ ਕਹਿ ਰਹੇ ਗਲਤ ਹੋਇਆ, ਤਾਂ ਫਿਰ ਕਰਾਇਆ ਕਿਹਨੇ?
ਬਿਲਕੁਲ।
ਗੱਲ ਤਾਂ ਇਸ ਗੱਲ ਦੀ ਹੈ ਵੀ ਜੇ ਆਪਾਂ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਵਾਂਗੇ ਤੇ ਫਿਰ ਇਹਦਾ ਹੱਲ ਕੀ ਨਿਕਲੇਗਾ?
ਕਿਉਂਕਿ ਦੇਖਿਆ ਜਾਵੇ ਤੇ ਹਾਲਾਂਕਿ ਪੰਥ ਜਿਹੜਾ ਹੈ ਉਹ ਨਹੀਂ ਪ੍ਰਵਾਨ ਕਰ ਰਿਹਾ ਸ਼ਾਇਦ ਇਸ ਫੈਸਲੇ ਨੂੰ। ਖਾਸ ਕਰਕੇ ਅੱਜ ਵੀ ਜਿਹੜਾ ਬਾਬਾ ਬਲਬੀਰ ਸਿੰਘ ਹੋਰਾਂ ਦੇ ਵੱਲੋਂ ਉਹ ਬਿਆਨ ਆਇਆ, ਉਹਨਾਂ ਨੇ ਅੱਜ ਵੀ ਸਿੱਖ ਸੰਗਤ ਨੂੰ ਅਪੀਲ ਕੀਤੀ ਹੈ ਕਿ ਆਪਾਂ ਜਿਹੜਾ ਕੱਲ੍ਹ ਨੂੰ ਇਕੱਤਰਤਾ ਕਰੀਏ ਵੱਡੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਵਿੱਚ, ਵਿਰੋਧਤਾ ਕਰੀਏ। ਕੀ ਲੱਗਦਾ ਹੈ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਜਿਹੜਾ ਹੈ ਤਾਜਪੋਸ਼ੀ ਕਰਾ ਦਿੱਤੀ ਗਈ ਜਾਂ ਦਸਤਾਰ ਭੇਟ ਕਰ ਦਿੱਤੀ ਗਈ, ਜੇਕਰ ਸੰਗਤ ਨਹੀਂ ਪ੍ਰਵਾਨ ਕਰਦੀ ਤਾਂ ਉਹਨਾਂ ਦੀਆਂ ਸੇਵਾਵਾਂ ਬਰਖਾਸਤ ਹੋਣਗੀਆਂ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਸਾਰੇ ਮਹਿਸੂਸ ਕਰਦੇ ਹੈ ਕਿ ਇਸ ਕਾਰਵਾਈ ਨੂੰ ਅਸੀਂ ਮਨਜ਼ੂਰ ਨਹੀਂ ਕਰਾਂਗੇ। ਉਹਨਾਂ ਕੋਲ ਇੱਕ ਪਾਵਰ ਹੈ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਉਸ ਮਤੇ ਨੂੰ, ਜਿਹੜਾ ਮਤਾ ਇਹਨਾਂ ਨੇ ਕੀਤੇ, ਦੋ ਮਤੇ, ਗਿਆਨੀ ਹਰਪ੍ਰੀਤ ਸਿੰਘ ਜੀ ਵਾਲਾ, ਗਿਆਨੀ ਰਘਬੀਰ ਸਿੰਘ ਜੀ ਤੇ ਗਿਆਨੀ ਸੁਲਤਾਨ ਸਿੰਘ ਜੀ ਵਾਲਾ, ਉਹ ਮਤੇ ਰੱਦ ਕਰਾਉਣ ਵਾਸਤੇ ਸਾਰੇ ਮੈਂਬਰ ਸਾਹਿਬਾਨਾਂ ਦੇ ਅਸੀਂ ਘਰ ਘਰ ਜਾਵਾਂਗੇ, ਉਹਨਾਂ ਨੂੰ ਅਸੀਂ ਨਾਲ ਲਵਾਂਗੇ ਤੇ ਉੱਥੇ ਅਸੀਂ ਰੱਦ ਕਰਾਉਣ ਵਾਸਤੇ ਮਤਾ ਲੈ ਕੇ ਆਵਾਂਗੇ।
ਬਿਲਕੁਲ। ਸੋ ਬੀਬੀ ਜੀ, ਇੱਥੇ ਇੱਕ ਹੋਰ ਸਿੱਖ ਸੰਗਤ ਦਾ ਬੜਾ ਸਵਾਲ ਹੈ ਜਾਂ ਚਾਹਤ ਹੈ, ਹਨਾ, ਕਿਉਂਕਿ ਸਮੁੱਚੇ ਪੰਥ ਦੀ ਮੰਗ ਬਸ ਇਹੀ ਉੱਠ ਰਹੀ ਹੈ ਕਿ ਤਿੰਨਾਂ ਜਥੇਦਾਰ ਸਾਹਿਬਾਨਾਂ ਦੀ ਮੁੜ ਤੋਂ ਬਹਾਲੀ ਜਿਹੜੀ ਹੈ ਕਰਾਈ ਜਾਵੇ ਜਿਨ੍ਹਾਂ ਨੂੰ ਸੇਵਾ ਮੁਕਤ ਕਰਾਇਆ ਗਿਆ। ਕੀ ਤੁਹਾਨੂੰ ਲੱਗਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਜਿਹਾ ਕੁਝ ਹੋ ਸਕਦਾ?
ਜਦੋਂ ਅਸੀਂ ਸਾਰੇ ਮੈਂਬਰ ਬਹੁਮਤ ਕਹੇਗਾ ਕਿ ਰੱਦ ਕਰੋ ਤਾਂ ਉਹ ਰੱਦ ਹੋਏਗਾ। ਜੇ ਬਹੁਮਤ ਦੇ ਅਨੁਸਾਰ ਵੀ ਰੱਦ ਨਾ ਹੋਵੇ, ਇਹਦਾ ਮਤਲਬ ਕਿ ਅੱਜ ਸਿਆਸਤ ਇੰਨੀ ਭਾਰੂ ਹੋ ਜਾਏਗੀ ਕਿ ਸਾਡੇ ਸਿਧਾਂਤਾਂ ਦਾ ਆਪਣੇ ਹੱਥਾਂ ਨਾਲ ਕਤਲ ਕਰਨਗੇ। ਸੋ ਇਸ ਕਰਕੇ ਰੱਦ ਕਰਾਉਣਾ ਮਤਲਬ ਇਹੀ ਹੁੰਦਾ ਕਿ ਉਹ ਬਹਾਲ ਹੋਣ।
ਜੀ। ਸੋ ਤੁਸੀਂ ਅੰਤ ਦੇ ਵਿੱਚ ਸੰਗਤ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਸਾਰੀ ਸੰਗਤ ਨੂੰ ਬੇਨਤੀ ਕਰਾਂਗੀ, ਸਾਧ ਸੰਗਤ ਜੀ, ਮੈਨੂੰ ਇਸ ਗੱਲ ਦਾ ਥੋੜਾ ਜਿਹਾ ਤਸੱਲੀ ਆ ਰਹੀ ਹੈ ਕਿ ਅੱਜ ਕੌਮ ਜਿਹੜੀ ਉਹ ਜਾਗ ਪਈ ਹੈ, ਕਿਉਂਕਿ ਜੇ ਕੌਮ ਮਰਿਆਦਾ ਦਾ ਘਾਣ ਹੁੰਦਿਆਂ ਵੀ ਦੇਖ ਲਏਗੀ, ਸੁੱਤੀ ਰਹੇਗੀ, ਤਾਂ ਫਿਰ ਸਾਡੀ ਕੌਮ ਕਦੀ ਬਚੇਗੀ ਨਹੀਂ। ਸੋ ਅੱਜ ਸਾਰੀ ਕੌਮ ਨੂੰ ਮੇਰੀ ਬੇਨਤੀ ਹੈ, ਸਿੱਖ ਕੌਮ ਨੂੰ, ਖਾਸ ਕਰਕੇ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ, ਕਿ ਜਾਗ ਕੇ ਰਹਿਣਾ। ਸ਼੍ਰੀ ਅਕਾਲ ਤਖਤ ਸਾਹਿਬ ਜੀ ਸਾਡੇ ਵਾਸਤੇ ਸਰਬਉੱਚ ਹੈ। ਉਹਦੀ ਪ੍ਰਭੂ ਸੱਤਾ ਨੂੰ ਕੋਈ ਆਂਚ ਨਾ ਆਵੇ, ਸਾਡੀ ਮਰਿਆਦਾ ਦਾ ਘਾਣ ਨਾ ਹੋਵੇ, ਸਾਡੇ ਸਿਧਾਂਤਾਂ ਦਾ ਕਤਲ ਨਾ ਹੋਵੇ, ਸਾਡੀ ਪਰੰਪਰਾਵਾਂ ਕਿਤੇ ਖਤਮ ਨਾ ਹੋ ਜਾਣ, ਉਹਦਾ ਵਿਧੀ ਵਿਧਾਨ ਨਾ ਕਿਤੇ ਨੁਕਸਾਨਿਆ ਜਾਵੇ। ਸਾਰੇ ਇਕੱਤਰ ਹੋ ਤੇ ਇਹ ਸਾਰੇ ਜਿੱਥੇ ਜਿੱਥੇ ਤੁਹਾਡਾ ਮੈਂਬਰ SGPC ਬੈਠਾ ਹੋਇਆ, ਉਹਨਾਂ ਦੇ ਘਰਾਂ ਵਿੱਚ ਜਾ ਕੇ ਬੇਨਤੀ ਕਰੋ ਕਿ ਜਨਰਲ ਹਾਊਸ ਦੇ ਵਿੱਚ 28 ਮਾਰਚ ਨੂੰ ਇਹ ਮਤਾ ਜਦੋਂ ਆਉਣਾ ਹੈ, ਉਹ ਸਰਬਸੰਮਤੀ ਨਾਲ ਪਾਸ ਕਰਕੇ ਤੇ ਇਸ ਮਤਿਆਂ ਨੂੰ, ਜਿਹੜੇ ਗਲਤ ਮਤੇ ਪਏ ਆ, ਉਹਨਾਂ ਨੂੰ ਰੱਦ ਕੀਤਾ ਜਾਵੇ।
ਜੀ, ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਦੇ ਲਈ। ਫਤਿਹ ਅਰਜ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਬੀਬੀ ਜਗੀਰ ਕੌਰ ਹੋਰੀ, ਜਿਨ੍ਹਾਂ ਦੇ ਵੱਲੋਂ ਇਹ ਸਾਫ਼ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਗਿਆ ਹੈ ਕਿ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਇਹ ਜੋ ਮਤਾ ਹੈ, ਅੰਤਰਿਮ ਕਮੇਟੀ ਦਾ ਇਹ ਜੋ ਮਤਾ ਹੈ, ਉਹ ਬਿਲਕੁਲ ਵੀ ਪ੍ਰਵਾਨ ਨਹੀਂ। ਜਿੱਥੇ ਕਿ ਕੁਲਦੀਪ ਸਿੰਘ ਗੜਗੱਜ ਹੋਰਾਂ ਦੀ ਬੇਸ਼ੱਕ ਜਿਹੜੀ ਹੈ ਉਹ ਤਾਜਪੋਸ਼ੀ ਕਰਾ ਦਿੱਤੀ ਗਈ ਹੈ, ਪਰ ਜਿੱਥੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਹੁਣ ਇਸ ਦੇ ਖਿਲਾਫ ਆਉਣ ਵਾਲੀ 28 ਤਰੀਕ ਨੂੰ ਜੋ ਜਨਰਲ ਇਜਲਾਸ ਹੋਏਗਾ ਉਸ ਦੇ ਵਿੱਚ ਮਤਾ ਪਾਸ ਕਰਨਗੇ ਤੇ ਜੋ ਕਮੇਟੀ ਦੀ ਅੰਤਰਿਮ ਕਮੇਟੀ ਨੇ ਇਹ ਮਤਾ ਜਿਹੜਾ ਹੈ ਉਹ ਪਹਿਲਾਂ ਪਾਇਆ ਹੈ, ਇਸ ਨੂੰ ਰੱਦ ਕਰਵਾਇਆ ਜਾਏਗਾ। ਹੋਰ ਅਪਡੇਟਸ ਦੇ ਲਈ ਬਣੇ ਰਹੋ ਅਕਾਲ ਚੈਨਲ ਦੇ ਨਾਲ। ਤਦ ਤੱਕ ਦੇ ਲਈ ਆਗਿਆ ਦਿਓ, ਧੰਨਵਾਦ।